ਠੀਕ ਆ ਵੀਰ ਜੀ, ਬਹੁਤ ਬਹੁਤ welcome ਹੈ ਜਗਦੀਪ ਡੇਅਰੀ ਫਾਰਮ ਤੇ। ਜਗਦੀਪ ਡੇਅਰੀ ਫਾਰਮ ਵੇਖਣ ਵਾਲਿਆਂ ਦਾ ਸਵਾਗਤ ਕਰਦੇ ਆ। ਆਜੋ ਕਰਦੇ ਵੀਰ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਜਗਦੀਪ ਡੇਅਰੀ ਫਾਰਮ ਤੇ ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਇੰਨਾ ਸਾਨੂੰ ਮਾਣ ਤੇ ਵੀਰ ਪਿਆਰ ਬਖਸ਼ਿਆ। ਸਭ ਤੋਂ ਰਹੀ ਗੱਲ ਵੀਰੇ, ਮੰਨ ਲਾ ਵੀ ਆਪਾਂ ਕਹਿ ਤੇ ਦਿੰਦੇ ਵੀਰੇ ਸਾਡੀ ਵੀਹ ਲੀਟਰ ਦਿੰਦੀ ਆ, ਪੰਜੀ ਦਿੰਦੀ ਆ। ਪਰਮਾਤਮਾ ਦਾ ਸੁੱਖ ਰੱਖੇ ਵੀਰੇ, ਮੇਲਾ ਹੁਣ ਆਈ ਜਾਂਦਾ। ਇੱਕ ਆਪਾਂ ਮੈਂ ਅੱਜ ਸਾਡੇ ਕੋਲ ਦੁੱਧ ਤਿਆਰ ਹੈ, ਉਹ ਹਾਜ਼ਰ ਦੁੱਧ ਮੰਨ ਲਾ ਵੀ ਤੇਈ ਚੌਵੀ ਕਿਲੋ ਮਤਲਬ ਦੁੱਧ ਤਿਆਰ ਆ, ਤੇ ਆਪਾਂ ਮੇਲਾ ਵੀ ਐਰਕਾ ਖੇਡਾਂਗੇ, ਪਰਮਾਤਮਾ ਸੁੱਖ ਰੱਖੇ। ਤੇ ਇਹਦੀ ਗੱਲ ਕਰਦੇ ਆ ਭਾਜੀ, ਝੋਟੀਆਂ ਸਾਡੇ ਕੋਲ ਚਾਰ ਆਈਆਂ, ਦੋ ਹੁਣੇ ਸੇਲ ਹੋ ਗਈਆਂ, ਕੋਲ ਹੀ ਵੱਜੀਆਂ। ਤੇ ਤੇ ਬਾਕੀ ਸਾਡੇ ਕੋਲ ਪਰਮਾਤਮਾ ਮਿਹਰ ਰੱਖੇ ਆ, ਝੋਟੀ ਥੱਲੇ ਵੀਹ ਕਿਲੋ ਦੁੱਧ ਤਿਆਰ ਹੈ ਵੀਰੇ ਕੰਡੇ ਵਾਲਾ ਦਦੀਆਂ ਠੰਡਾ ਕਰਕੇ।
ਟੌਪ ਕਲਾਸ ਦੀਆਂ ਝੋਟੀਆਂ ਲੈ ਕੇ ਪਹੁੰਚ ਚੁੱਕੇ ਆ। ਨਾੜਾਂ ਵੇਖੋ ਕਿਸ ਤਰ੍ਹਾਂ।
ਤੇ ਮੈਂ ਨਾ ਵੀਰੇ ਬਿਜਲੀ ਘਰ ਹੀ ਲੱਗਾ ਪਿਆ, ਨਾੜਾ ਹੀ ਨਾੜਾ ਦੂ ਪਾਸੇ ਝੋਟੀ ਦੀ, ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਸਭ ਤੋਂ ਵੀਰੇ ਐਮ ਉਨੱਤੀ ਦੀ ਆਪ ਆ ਵੀਰੇ ਦਦੀਆਂ, ਤੇ ਅਰਜਨ ਕੁੰਗੜ ਦਾ ਵੀਰੇ ਕੱਟਾ ਮਗਰ ਦਾ, ਜਿਹੜੀ ਗੱਲ ਕਰਨ ਵਾਲੀ ਆ।
ਬਰੀਡਰ ਕੱਟਾ ਵੀਰ ਜੀ ਵੇਖੋ।
ਮੈਂ ਨਾ ਦੋਵੇਂ ਵੀਰੇ ਐ ਬਰੀਡਰ ਹੈ, ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਇਹਨਾਂ ਦਾ ਰਿਕਾਰਡ ਪੈਦਾ ਵੀਰੇ ਆਲੀ ਪਰਮਾਤਮਾ ਰੱਖੇ। ਅੱਜ ਦੀ ਘੜੀ 'ਚ ਸਾਡੇ ਕੋਲ ਦਸ ਕਿਲੋ ਹੋਵੇ, ਦਸ ਕਿਲੋ ਹੋਵੇ ਦੁੱਧ ਇਹਦੇ ਕੋਲ ਮਿਣ ਕੇ ਝੋਟੀ ਕੋ ਸਾਡੇ ਕੋਲ ਖੜ ਸਕਦਾ, ਜਿਹੜੀ ਗੱਲ ਕਰਨ ਵਾਲੀ ਆ। ਤੇ ਗੱਲ ਕਰੀਏ ਬਈ ਵੀਰੇ ਇਹ ਝੋਟੀ ਦੀ ਮਤਲਬ ਵੀ ਮਤਲਬ ਰੇਟ ਦੀ, ਤੇ ਐਡੀ ਐਡੀ ਝੋਟੀ ਵੀਰੇ ਪਰਮਾਤਮਾ ਆਪਾਂ ਪਹਿਲਾਂ ਸਾਢੇ ਤਿੰਨ ਦੀ ਚਾਰ ਦੀ ਆਮ ਵੇਖਦੀਆਂ ਝੋਟੀਆਂ, ਤੇ ਅੱਜ ਰੇਟ ਵੀ ਆਪਾਂ ਝੋਟੀਆਂ ਦਾ ਜਾਇਜ਼ ਹੀ ਕਰਕੇ ਦਵਾਂਗੇ ਵੀਰੇ। ਇਹ ਦੇ ਦਾਂਗੇ ਵੀਰੇ ਦੋ ਲੱਖ ਪੈਂਤੀ ਹਜ਼ਾਰ ਦੀ ਝੋਟੀ ਦੇ ਦਾਂਗੇ ਜੱਸ ਨੂੰ ਵੀਰੇ, ਜਿਹੜੀ ਗੱਲ ਕਰਨਾ ਹੈ। ਤੇ ਕੋਈ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਕਰ ਦਾਂਗੇ ਵੀਰੇ ਤੁਸੀਂ ਯਾਰ।
ਵੀਰ ਜੀ ਪੰਜ ਹਜ਼ਾਰ ਹੀ ਕਰ ਦਿਓ ਮਾਨਤਾਨ।
ਚਲੋ ਜੇ ਤੁਸੀਂ ਕਹਿਤਾ ਵੀਰੇ, ਪ੍ਰਮਾਤਮਾ ਰੱਖੇ, ਦੋ ਲੱਖ ਤੀਹ ਹਜ਼ਾਰ ਦੀ ਝੋਟੀ ਦੇ ਦਾਂਗੇ, ਵੀਹ ਕਿਲੋ ਵਾਲੀ ਝੋਟੀ। ਵੀਰ ਜੀ ਖੋਲ ਕੇ ਮਾੜੀ ਦਿਖਾਇਓ। ਮੰਨ ਲਾ ਵੀ ਆ ਇੱਧਰ ਵੇਖੋ ਵੀਰੇ, ਮੋਢੇ ਦੇ ਬਰਾਬਰ ਬਰਾਬਰ ਆਉਂਦੀ ਆ, ਫੁੱਲ ਸਾਈਜ਼ ਵੱਡੀ ਝੋਟੀ ਆ, ਜਿਹਨੂੰ ਵੱਡੀ ਝੋਟੀ ਕਹਿ ਦਈਦਾ ਵੀਰੇ ਤੁਸੀਂ। ਤੇ
ਬਰੀਡਰ ਝੋਟੀ ਆ ਵੀਰ ਜੀ,
ਪਿਓਰ ਵੀਰੇ ਐਮ ਉਨੱਤੀ ਦੀ ਝੋਟੀ ਆ ਵੀਰੇ, ਅਰਜਨ ਕੁੰਗੜ ਦਾ ਇਹਦੇ ਮਗਰ ਜੈਡ ਬਲੈਕ, ਅਰਜਨ ਕੁੰਗੜ ਦਾ ਇਹਦੇ ਮਗਰ ਕੱਟਾ ਵੀਰੇ, ਜਿਹੜੀ ਗੱਲ ਕਰਨ ਵਾਲੀ ਤੁਸੀਂ।
ਜੈਡ ਬਲੈਕ ਕਲਰ ਆ।
ਤੇ ਬਾਕੀ ਸੁਪਰ ਸਟਾਰ ਆ ਝੋਟੀ, ਜਿਹਨੂੰ ਸੁਪਰ ਸਟਾਰ ਕਹਿ ਦਈਦਾ, ਜਿਹੜੀ ਗੱਲ ਕਰਨੀ ਆ।
ਥਲ ਥਲ ਕਰਦਾ ਚੱਡਾ ਵੇਖੋ।
ਤੇ ਤੇ ਬਾਕੀ ਦੰਦੋਂ ਛੇ ਦੰਦ ਝੋਟੀ ਆ ਵੀਰੇ, ਦੂਜਾ ਸੂਆ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀਆਂ।
ਆਉਣ ਦੋ ਵੀਰ ਜੀ।
ਤੇ ਸੋਹਣਾ ਐ ਵਿਰਲ ਗਿੜ ਗਿੜ ਤੇ ਉਹਨੂੰ ਗਿੜ ਗਿੜ ਤੇ ਉਹਨੂੰ ਥਣ ਲੱਗਾ ਵੀਰੇ ਝੋਟੀ ਦਾ, ਜਿਹੜੀ ਗੱਲ ਕਰਨ ਵਾਲੀ ਆ।
ਵੀਰ ਜੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰੇ ਇਹਨੂੰ ਆ ਪੰਦਰਾਂ ਸੋਲਾਂ ਦਿਨਾਂ ਚ ਹੋ ਗਿਆ, ਐਨ ਬੱਚਾ ਕਮਾਇਓ ਦੱਸ ਦੀਆਂ ਦਾਰੇ ਸਾਢੇ ਤਿੰਨ ਕਿਲੋ ਦੁੱਧ ਵੀਰੇ ਇਹਨੂੰ ਛੱਡਦੇ ਵਾ ਦੱਸ ਦੀਆਂ। ਪਰਮਾਤਮਾ ਨੇ ਮਿਹਰ ਰੱਖੇ, ਵੇਖੋ ਬੱਚਾ, ਜਿਹੜੀ ਗੱਲ ਕਰਨ ਵਾਲੀ ਆ। ਤੇ ਜੇ ਚੰਗੇ ਆਪਾਂ ਬਰੀਡਰ ਤੋਂ ਮੈਂ ਲੈਂਦੇ ਆ ਵੀਰੇ, ਉਹਦਾ ਉਹਦਾ ਹੀ ਬੱਚਾ ਪਾਲਦਾ, ਸਾਢੇ ਤਿੰਨ ਚਾਰ ਕਿਲੋ ਕਹਿੰਦੇ ਬੱਚੇ ਨੂੰ ਦੁੱਧ ਪਿਆਉਂਦੇ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਆ ਜਾਓ ਵੀਰ ਜੀ, ਅੱਗੇ ਗੱਲ ਕਰਦੇ ਆਂ। ਅੱਗੇ ਫੇਰ ਬਰੀਡਰ ਝੋਟੀ ਦੀ।
ਮੈਂ ਨਾ ਵੀਰੇ ਪਰਮਾਤਮਾ ਸੁੱਖ ਰੱਖੇ, ਦੱਸ ਦਨੀ ਆ ਇਹਨੂੰ ਅੱਜ ਸੂਈ ਨੂੰ ਵੀਰੇ ਅੱਜ ਛੇਵਾਂ ਸੱਤਵਾਂ ਦਿਨ ਆ। ਅੱਜ ਦੀ ਅੱਜ ਦੀ ਘੜੀ ਦੇ ਵਿੱਚ ਵੀਰੇ ਇੱਧਰ ਕੈਮਰਾ ਘੁਮਾਈ, ਫੁੱਟ ਫੁੱਟ ਤੇ ਉਹਨੂੰ ਤੇ ਫੁੱਟ ਫੁੱਟ ਤੇ ਉਹਨੂੰ ਥਣ ਲੱਗਾ।
ਕੁੰਡਾ ਸਿੰਗ ਲੱਗਾ ਵੀਰ ਜੀ।
ਅੱਜ ਦੀ ਘੜੀ ਦੇ ਵਿੱਚ ਵੀਰੇ ਪੰਦਰਾਂ ਕਿਲੋ ਕੰਡੇ ਵਾਲਾ ਸਟੈਟਿੰਗ ਵਾਲਾ ਬੋਲੇ ਤੋਂ ਖਾਲੀ ਹੁੰਦੇ ਆ ਸਾਰੀ ਚੱਲੀ, ਜਿਹੜੀ ਗੱਲ ਕਰਨ ਵਾਲੀ ਆ। ਤੇ ਇਹਦੀ ਉਮੀਦ ਰੱਖਦੇ ਆ ਵੀਰੇ ਵੀਹ ਤੋਂ ਬਾਈ ਕਿਲੋ ਝੋਟੀ ਦੁੱਧ ਦਊਗੀ। ਤੇ ਬਾਕੀ ਜਿਹਦੀ ਜਿੰਨੀ ਸਿਫਤ ਕਰਦੀ ਹੈ ਵੀਰੇ ਉਨੀ ਝੋਟੀ ਦੀ ਥੋੜੀ ਵੀਰੇ ਤੇ ਜੀ।
ਤੇ ਚੈਂਪੀਅਨ ਝੋਟੀ ਆ ਵੀਰੇ, ਚੈਂਪੀਅਨ ਸਿਰ ਤੋਂ ਰੱਖ ਕੇ ਪੈਰਾਂ ਤੱਕ।
ਟੌਪ ਕਲਾਸ ਬਰੀਡਰ ਝੋਟੀ ਆ ਵੀਰ ਜੀ।
ਮੈਂ ਨਾ ਵੀਰੇ, ਮੈਂ ਨਾ ਟੌਪ ਕਲਾਸ ਜਿਹਨੂੰ ਕਹਿ ਦਈਦਾ ਉਹ ਝੋਟੀ ਆ ਵੀਰੇ ਇਦਾਂ ਦੀ, ਪਰਮਾਤਮਾ ਰੱਖੇ ਦੀਆਂ, ਵੱਡੀ ਫੁੱਲ ਸਾਈਜ਼ ਝੋਟੀ ਆ।
ਮਗਰ ਕੀ ਜੇ ਵੀਰ ਜੀ?
ਮਗਰ ਇਹਦੇ ਕੱਟਾ ਜੇ ਵੀਰੇ, ਇਹਦੇ ਜਿਹੜੀ ਗੱਲ ਕਰੀਏ ਕੱਟੀ ਆ, ਕੱਟੀ ਜੇ ਮਗਰ ਵੀਰੇ ਇਹਦੇ ਦੀ। ਤੇ ਬਾਕੀ ਪਰਮਾਤਮਾ ਸੁੱਖ ਰੱਖੇ, ਵਧੀਆ ਟੌਪ ਕਲਾਸ ਝੋਟੀ ਖੋਲ ਕੇ ਦਿਖਾਉਂਦੇ ਵੀਰੇ ਇਹਦੀਆਂ।
ਸ਼ਕੀਨ ਝੋਟੀ ਆ ਵੀਰ ਜੀ। ਵੇਖੋ ਕਮਾਲਦਾਰ ਚੱਡਾ ਲੱਗਾ ਵੀਰ ਜੀ।
ਮੈਂ ਨਾ ਐ ਸਿਰ ਤੋਂ ਲੈ ਕੇ ਪੈਰਾਂ ਤੱਕ ਵੀਰੇ, ਜਿਹਨੂੰ ਚੈਂਪੀਅਨ ਕਹਿੰਦੇ, ਚੈਂਪੀਅਨ ਝੋਟੀ ਆ ਵੀਰੇ।
ਆਉਣ ਦੋ ਵੀਰ ਜੀ।
ਮਾੜੀ ਝੋਟੀ ਤੇ ਵੀਰੇ ਆਪ ਹੀ ਨਹੀਂ ਖੜੀਦਾ, ਜਿਹੜੀ ਗੱਲ ਕਰਨ ਵਾਲੀ, ਚੰਗੀ ਚੰਗੀ ਝੋਟੀ ਤੇ ਗਾਹਕ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਵੀਰ ਹੁਣੀ ਹਮੇਸ਼ਾ ਹੀ ਚੰਗੀਆਂ ਝੋਟੀਆਂ ਲੈ ਕੇ ਆਉਂਦੇ ਆ।
ਵੀਰੇ ਆਪਾਂ ਤੇ ਚੰਗੀ ਚੀਜ਼ ਦੇ ਸ਼ੌਕੀਨ ਆ, ਜਿਹੜੀ ਗੱਲ ਕਰਨ ਵਾਲੀ ਆ। ਇੱਕ ਹੱਡੀ ਵਾਲੀ ਝੋਟੀ ਵੀਰੇ ਇਹਦੇ ਦੀਆਂ, ਇਹਨੂੰ ਕੈਮਰਾ ਘੁਮਾਓ, ਐ ਸਿਰ ਤੋਂ ਲੈ ਕੇ ਪੈਰਾਂ ਤੱਕ ਬਰੀਕ ਝੋਟੀ ਜਿਹਨੂੰ ਬਰੀਕ ਕਹਿ ਦਿੰਦਾ। ਮੰਨ ਮੈਂ ਨਾ ਐਚ ਐਫ ਗੱਲ ਗਾਈਆਂ ਨੂੰ ਲੇਵਾ ਲੱਗਾ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਠੰਡੀ ਸੀਲ ਝੋਟੀ ਆ।
ਤੇ
ਵੀਰ ਜੀ, ਇਹਦਾ ਮੁੱਲ ਕੀ ਕਰਦੇ ਜੇ?
ਹਾਂਜੀ,
ਇਹਦਾ ਮੁੱਲ ਕੀ ਕਰਦੇ ਜੇ?
ਮੁੱਲ ਇਹਦਾ ਭਾਈ ਝੋਟੀ ਦਾ ਕਰਦੇ ਆ ਵੀ ਪ੍ਰਮਾਤਮਾ ਸੁੱਖ ਰੱਖੇ, ਇਹ ਇਹਦਾ ਮੁੱਲ ਮੰਗਦੇ ਵੀਰੇ, ਇਹ ਢਾਈ ਲੱਖ ਦੀ ਦੇਣੀ ਆ ਜੱਸ ਨੂੰ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਮਾਨਤਾਨ ਇਹਦਾ?
ਇਹਦਾ ਕੋਈ ਹਜ਼ਾਰ ਖੰਡ ਦਾ ਹੀ ਹੋਣਾ, ਢਾਈ ਲੱਖ ਦੀ ਦੇਣੀ ਹੈ ਭਾਈ, ਜਿਹੜੀ ਗੱਲ ਕਰਨੀ। ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ। ਵੀਰ ਜੀ, ਮੇਲੇ ਤੇ ਦੱਸ ਦਿਓ ਲੋਕਾਂ ਨੂੰ ਝੋਟੀ ਖੜੀ ਆ।
ਵੀਰੇ ਮੇਲੇ ਤੇ ਗਈ ਆਪਣੇ ਕੋਲ ਤੋਂ ਜਾਂਦਾ ਬਾਈ ਤਰੀਕ ਨੂੰ ਮੇਲਾ ਵੀਰੇ, ਭਿੱਖੀ ਲਾਗੇ ਪਿੰਡ ਆ, ਉਹ ਉੱਥੇ ਪੰਜਾਬ ਦੀਆਂ ਮੱਝਾਂ ਜਾਣੀਆਂ।
ਲਾਈਵ ਹੋਵਾਂਗੇ ਇਸੇ ਵੀਡੀਓ ਤੇ।
ਹਾਂ, ਇਹ ਆਪਣੇ ਚੈਨਲ ਤੇ ਵੀਰੇ ਉਹ ਲਾਈਵ ਚਲਾਵਾਂਗੇ ਤਦੀਆਂ ਤੇ ਆਪਣੀ ਮੈਂ ਉੱਥੇ ਗਈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਫੋਨ ਨੰਬਰ ਬੋਲ ਦਿਓ ਵੀਰ ਜੀ ਇੱਕ ਵਾਰੀ।
ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ, ਜ਼ਿਲ੍ਹਾ ਗੁਰਦਾਸਪੁਰ ਤੇ ਫਤਿਹਗੜ੍ਹ ਚੂੜੀਆਂ ਨੇੜੇ ਪਿੰਡ ਡੋਗਰ ਪੈਂਦਾ ਜੀ ਵੀਰ ਜੀ।
ਧੰਨਵਾਦ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।